ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਅੱਜ ਅਸੀਂ ਸਿੱਖਾਂਗੇ ਕਿ ਬਾਂਹ ਦੀ ਕਾਟ ਕਿਵੇਂ ਪਾਈ ਜਾਂਦੀ ਹੈ। ਬਾਂਹ ਹੈਗੀ ਸਤਾਰਾਂ ਇੰਚ ਤੇ ਦੋ ਇੰਚ ਆਪਾਂ ਨੇ ਕੱਪੜਾ ਫਾਲਤੂ ਲੈ ਲਿਆ ਸੀ। ਸਭ ਤੋਂ ਮੇਨ ਤੇ ਜ਼ਰੂਰੀ ਗੱਲ ਇਹ ਹੈ ਕਿ ਆਪਾਂ ਨੇ ਪਹਿਲਾਂ ਪ੍ਰਿੰਟ ਦੇਖਣਾ ਵੀ ਬਾਂਹ ਦਾ ਇੱਕ ਪਾਸੇ ਨੂੰ ਜਾਂਦਾ ਕਿ ਦੋਨੇ ਪਾਸੇ ਜਾਂਦਾ ਆਪਾਂ ਨੇ suit ਦਾ ਪ੍ਰਿੰਟ। ਆ ਦੇਖੋ, ਇੱਕ ਇਹ ਪੱਤੀਆਂ ਨਾ ਸਾਰੀਆਂ ਇੱਕ ਪਾਸੇ ਨੂੰ ਜਾਂਦੀਆਂ, ਆਪਾਂ ਨੇ ਇਹ ਸਾਰਾ ਬਹੁਤ ਧਿਆਨ ਰੱਖਣਾ ਕਿ ਇਹ ਪੱਤੀਆਂ ਮੋਢੇ ਵੱਲ ਜਾਣ, ਇਹ ਉੱਪਰਲੇ ਪਾਸੇ ਵੱਲ ਜਾਣ। ਠੀਕ ਹੈ ਜੀ। ਅਸੀਂ ਹੁਣ ਬਾਂਹ ਦਾ ਕੱਪੜਾ ਸੈੱਟ ਕਰ ਲਿਆ ਸੀਗਾ। ਆਹ ਦੇਖੋ, ਖੁੱਲ੍ਹਾ ਪਾਸਾ ਆਪਣੇ ਵੱਲ ਰੱਖਣਾ ਤੇ ਬੰਦ ਪਾਸਾ ਉੱਪਰਲੀ ਸਾਈਡ ਰੱਖਣਾ ਹੈ ਜੀ। ਠੀਕ ਹੈ। ਹੁਣ ਆਪਾਂ ਕਾਟ ਸ਼ੁਰੂ ਕਰਦੇ ਹਾਂ ਪਾਉਣੀ। ਇੱਥੋਂ ਆਪਾਂ ਤਿੰਨ ਇੰਚ ਦੀ ਕਾਟ ਪਾਵਾਂਗੇ। ਤਿੰਨ ਇੰਚ ਨਾਪ ਲੈ ਕੇ ਖੁੱਲ੍ਹੇ ਪਾਸੇ ਤੋਂ ਨਿਸ਼ਾਨ ਲਾ ਦਾਂਗੇ ਜੀ। ਐਦਾਂ ਕਹਿੰਦੇ ਸਿੱਧੇ ਨਿਸ਼ਾਨ ਲਾ ਸਕਦੇ ਆਪਾਂ ਸਿੱਖਣ ਵਾਸਤੇ। ਫਿਰ ਆਪਾਂ ਨੇ ਕੀ ਕਰਨਾ, ਇੱਥੋਂ ਮੋਢੇ ਸਾਡੇ ਹੈਗੇ ਸੀ ਸਾਢੇ ਨੌ ਇੰਚ ਤਿਆਰ ਸੀ ਉਹਨਾਂ ਦੇ ਮੋਢੇ। ਠੀਕ ਹੈ ਜੀ। ਇੱਥੇ ਆਪਾਂ ਕਾਟ ਪਾਉਣੀ ਸ਼ੁਰੂ ਕਰਾਂਗੇ ਸਟਾਰਟ। ਆ ਦੇਖੋ, ਹੌਲੀ ਹੌਲੀ ਲੈ ਲੈ ਕੇ ਬਾਹਰ ਕੱਢ ਦੇਣੀ ਬਸ ਇੱਥੇ ਨੀਚੇ ਹੀ। ਇੱਥੋਂ ਗੈਪ ਰੱਖਣਾ ਦੋ ਢਾਈ ਇੰਚ ਦਾ, ਦੋ ਇੰਚ ਦਾ ਗੈਪ ਹੈ ਜੀ ਇੱਥੋਂ। ਇਸ ਨਾ ਸਿਰੇ ਨਹੀਂ ਮਿਲਾਉਣੀ ਹੈਗੀ, ਇੱਥੋਂ ਹੀ ਛੱਡ ਦੇਣੀ ਬਸ ਜੀ ਇਹ। ਠੀਕ ਹੈ ਜੀ। ਇਹ ਦੇਖੋ ਕਾਟ। ਠੀਕ ਹੈ ਜੀ। ਆਪਾਂ ਸਾਢੇ ਪੰਜ ਬਾਂਹ ਮੂਹਰੀ ਲੱਤੀ ਸੀ ਜੀ, ਡੇਢ ਇੰਚ ਫਾਲਤੂ, ਤੇ ਬਾਂਹ ਮੂਹਰੀ ਦੇ ਨਿਸ਼ਾਨ ਆਪਣੇ ਮੋਢੇ ਦੀ ਕਾਟ ਨਾਲ ਨਿਸ਼ਾਨ ਮਿਲਾ ਲੈਣਾ ਜੀ। ਠੀਕ ਹੈ ਜੀ। ਤੇ ਹੁਣ ਜਿਹੜੀ ਮੇਨ ਗੱਲ ਆ ਉਹ ਕੀ ਆ, ਇੱਥੇ ਸਮਝੋ ਜੀ ਮਾੜਾ ਜਿਹਾ। ਆਹ ਦੇਖੋ, ਆਪਣੀਆਂ ਅੱਧੀਆਂ ਬਾਹਾਂ ਕਿੰਨੀਆਂ ਹੁੰਦੀਆਂ, ਕਈ ਵਾਰ ਸੱਤ ਹੁੰਦੀਆਂ ਜਾਂ ਸਾਢੇ ਛੇ ਹੁੰਦੀਆਂ, ਹੈ ਨਾ ਜੀ। ਤੇ ਇੱਥੋਂ ਨਾ ਆਪਾਂ ਨੇ ਕੀ ਕਰਨਾ, ਜੇ ਆਪਣੇ ਫੀਟਿੰਗ ਦੇਣੀ ਹੈ ਬਾਂਹ ਦੀ ਤਾਂ ਆਪਾਂ ਦੇਖਣਾ ਵੀ ਇਹਦੀ ਜਿਹੜੀ ਇਹਨਾਂ ਦੇ suit ਦੀ ਸਿਲਾਈ ਕਰਨ ਲੱਗੇ ਆ ਜੀ, ਇਹਨਾਂ ਦੀ ਫੀਟਿੰਗ ਹੈਗੀ ਸੀ ਬਾਈ ਇੰਚ ਛਾਤੀ ਦੀ, ਉਹਨਾਂ ਦੀ ਫੀਟਿੰਗ ਸੀ ਅਤੇ ਸਾਢੇ ਪੰਜ ਬਾਂਹ ਮੂਹਰੀ ਦੇ ਅਕੋਰਡਿੰਗ ਆਪਾਂ ਇੱਥੇ ਇਸ ਤਰ੍ਹਾਂ ਸਾਢੇ ਸੱਤ ਇੰਚ ਮੋਢੇ ਰੱਖਣਾ, ਨਿਸ਼ਾਨ ਲਾਉਣਾ ਸਾਢੇ ਸੱਤ ਇੰਚ ਦਾ। ਜਿਹੜੀ ਅੱਧੀ ਬਾਂਹ ਮੂਹਰੀ ਨਿਸ਼ਾਨ ਲਾਉਣਾ ਆਪਾਂ ਨੇ ਸਾਢੇ ਸੱਤ ਇੰਚ ਦਾ ਜੀ। ਕੀ ਕਰਨਾ ਆਪਾਂ ਨੇ, ਜਿਹੜਾ ਇਹ ਵਾਲਾ ਨਿਸ਼ਾਨ ਆ ਇਹ ਹੈਗਾ ਫੀਟਿੰਗ ਦੇ ਨਾਲ ਮਿਲਾਉਣਾ ਆਪਾਂ ਨੇ ਜਿਹੜਾ ਇਹ ਆਹ ਸਿਲਾਈ ਉਹ ਆ ਜਿਹਤੇ ਆਪਾਂ ਸਿਲਾਈ ਲਾਉਣੀ ਹੈ ਜੀ। ਇਹ ਨਿਸ਼ਾਨੀ ਉਹ ਆ, ਆਪਾਂ ਨੇ ਐਦਾਂ ਨਿਸ਼ਾਨ ਲਾਉਣਾ ਤਾਂ ਕਿ ਬਾਂਹ ਦੀ ਫੀਟਿੰਗ ਆਵੇ। ਠੀਕ ਹੈ ਜੀ। ਇਹ ਸਿਲਾਈ ਵਾਲੀ ਉਹ ਲਾਈਨ ਆ ਤੇ ਇਹ ਆਪਣੀ ਕਟਿੰਗ ਨਿਸ਼ਾਨ, ਜਿਹੜਾ ਐਕਸਟਰਾ ਕੱਪੜਾ ਰੱਖਣਾ ਬਾਹਰ। ਇਹ ਨਾ ਬਹੁਤ ਵਧੀਆ ਫੀਟਿੰਗ ਆਉਂਦੀ ਹੈ। ਆਪਣੀ ਸਿਲਾਈ ਵਾਲੀ ਲਾਈਨ ਆ ਨਾ ਜੀ, ਇਹਨੂੰ ਗਲਾਈ ਵਿੱਚ ਹੀ ਆਪਾਂ ਨੇ ਕਾਟ ਪਾਉਣੀ ਇਹਦੀ ਵੀ ਐਦਾਂ ਕਰਕੇ, ਤਾਂ ਕਿ ਬਾਂਹ ਦੇ ਨਾਲ ਨਾਲ ਹੀ ਆਪਣੀ ਫੀਟਿੰਗ ਆਵੇ। ਇਹ ਫੀਟਿੰਗ ਵਾਲੀ ਬਾਂਹ ਹੈ। ਜਿਹੜੇ ਬਜ਼ੁਰਗਾਂ ਦੇ ਆਪਣੇ suit ਸਿਉਣਾ, ਉਹ ਸਿੰਪਲ ਸਿੰਪਲ ਕਾਟ ਪੈਂਦੀ, ਉਹਨਾਂ 'ਚ ਕੋਈ ਲੋੜ ਨਹੀਂ ਹੁੰਦੀ ਹੈਗੀ ਇੱਕ ਗਲਾਈ ਦੇਣ ਦੀ। ਠੀਕ ਹੈ ਜੀ। ਉਹ ਸਿੰਪਲ ਕਾਟ ਪੈਂਦੀ ਤੇ ਆਪਣੇ ਜਿਹੜੇ ਉਦੋਂ ਫੀਟਿੰਗ ਵਾਲੇ suit ਹੁੰਦੇ ਆ ਜੀ, ਉਹਨਾਂ ਤੋਂ ਥੋੜ੍ਹੀ ਗਲਾਈ ਪੈਂਦੀ ਹੈ ਤਾਂ ਕਿ ਬਹੁਤ ਵਧੀਆ ਇਹਦੀ ਉਹ ਆਉਂਦੀ ਹੈ ਸ਼ੇਪ, ਬਹੁਤ ਵਧੀਆ ਬਾਂਹ ਦੀ ਸ਼ੇਪ ਆਉਂਦੀ ਹੈ। ਜੇ ਤੁਸੀਂ ਇਸ ਤਰ੍ਹਾਂ ਪਾਵਾਂਗੇ ਨਾ, ਬਹੁਤ ਵਧੀਆ suit ਬਣ ਕੇ ਤਿਆਰ ਹੋਊਗਾ ਜੀ। ਇਹ ਕਾਟ ਪਾਉਣ ਨਾਲ ਬਾਂਹ ਦੀ ਸ਼ੇਪ ਬਹੁਤ ਵਧੀਆ ਆਉਂਦੀ ਹੈ ਜੀ। ਤੁਸੀਂ ਜ਼ਰੂਰ ਟਰਾਈ ਕਰਕੇ ਦੇਖਿਓ ਜੀ। ਹੁਣ ਆਪਾਂ ਕਟਿੰਗ ਕਰਦੇ ਹਾਂ ਬਾਂਹ ਦੀ।
ਆ ਦੇਖੋ ਜੀ, ਹੁਣ ਆਪਾਂ ਨਾ ਬਾਹਾਂ ਦੀ ਮੁਰਲੀ ਕਾਟ ਪਾਵਾਂਗੇ ਜੀ। ਦੋ ਪੱਲੇ ਨੀਚੇ ਛੱਡ ਦੇਣੇ ਜੀ, ਦੋ ਪੱਲੇ ਹੱਥ ਚੱਕ ਲੈਣੇ ਜੀ। ਆ ਦੇਖੋ ਕਾਟ ਕਿੱਥੋਂ ਪੈਣੀ, ਅੱਧੇ ਦੇ ਇੰਚ ਦੀ ਕਾਟ ਪਾਵਾਂਗੇ ਜੀ ਆਪਾਂ। ਇਹਨੂੰ ਵੀ ਇੱਥੇ ਹੀ ਨਾਲ ਮਿਲਾ ਲੈਣਾ ਆਪਾਂ ਨੇ, ਸਿਰ ਤੱਕ ਨਹੀਂ ਲੈ ਕੇ ਜਾਣਾ ਜੀ। ਆ ਦੇਖੋ ਕਿੰਨੀ ਸੋਹਣੀ ਬਾਹਾਂ ਦੀ ਕਟਿੰਗ ਹੋਈ ਹੈ ਜੀ। ਤੁਸੀਂ ਇਸ ਤਰ੍ਹਾਂ ਕਟਿੰਗ ਕਰਦੇ ਨਾ ਬਾਂਹ ਦੀ, ਬਹੁਤ ਵਧੀਆ ਫਿਟਿੰਗ ਆਉਂਦੀ ਜੀ ਬਾਹਾਂ ਦੀ। ਤੁਸੀਂ ਇੱਕ ਵਾਰ ਜ਼ਰੂਰ ਟਰਾਈ ਕਰਕੇ ਦੇਖਿਓ, ਇੱਦਾਂ ਕਾਟ ਪਾ ਕੇ ਨਾ ਬਾਹਾਂ ਦੀ ਗਲਾਈ ਵਿੱਚ ਬਹੁਤ ਵਧੀਆ ਫਿਟਿੰਗ ਆਊਗੀ ਜੀ। ਜੇ ਸਾਡੀ ਵੀਡੀਓ ਪਸੰਦ ਆਏ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ।